ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਕੁਰ ਸੋਹ ਝਟੀ ਐ ਤੁਧ ਡਿਟੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਕਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ ਦਿਸ ਪਾਸ ਬਹਿਠਿਆ ਸੋਹੀਐ ਸਭਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ ਦੇਸੁ ਪਾਸੇ ਬਹਿ ਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾ හෙබදී සෝරට මහල්ලා පංජවා ගයිබහෝඩ බන්දිිශෝඩ ਨਿਰੰਕਾਰ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਭੀ ਮਾਇਤਾਰੀ ਆਮ ਪਰਿਓ ਭਗਤ ਗੋਵਿੰਦ ਕਾ ਇਹ ਰੱਖੋ ਪੈਜ ਤੁਮਾਰੀ ਗਈ ਬਹੋੜ ਬੰਦੇ ਛੋੜ ਨਿਰੰਕਾਰੁ ਦੁਖਦਾਰੀ ਕਰਮਨ ਜਾਣਾਤ ਧਰਮਨ ਜਾਣਾ ਲੋਭੀ ਮਾਇਤਾਰੀ ਨਾਮ ਪਰਿਉ ਭਗਤ ਗੋਵਿੰਦ ਕਾ ਇਹ ਰਖ ਹੋ ਹੋ ਪੈਜ ਤੁਮਾਰੀ ਹਾਰੇ ਜੀਓ ਨਿਮਾਨਿਆ ਤੂ ਮਾਨਾ تی جیا چیز کرے میرا گویندا تیری قدرت کو قربان رہا ਜੈਸਾ ਬਲਕ ਪਾਏ ਸੁਪਾਈ ਲੱਖ ਅਪਰਾਧ ਕਮਾਵਾ ਕਰੇ ਉਪਦੇਸ ਚਿੜਕੇ ਬਹੁ ਭਤ ਬਹੁੜੇ ਪਿਤਾ ਗਾਲ ਲਾਵਾਏ ਪਿਛਲੇ ਆਉ ਗੁਣ ਬਖਸ ਲਾਏ ਪ੍ਰਭ ਅੱਗ ਮਾਰਗੇ ਪਾਵਾਂ ਹਾਰੇ ਅੰਤਰ ਜੰਮੀ ਸਭ ਬੇਦ ਜਾਣੇ ਤਾ ਕਿਸ ਪਹਿ ਆਖੇ ਸੁਨਾਈਆ ਕਹਿਣਾ ਕਥਨ ਪਿਜ ਗੋਬਿੰਦ ਹਾਰੇ ਪਾਵੈ ਪੈਜ ਰਖਾਈ ਆ ਅਵਰ ਓਟ ਮੈਂ ਸਗਲੀ ਦੇਖੀ ਇਕ ਤੇਰੀ ਓਟ ਈਆ ਹੋਏ ਦਇਆਲ ਕਿਰਪਾਲ ਪ੍ਰਭ ठाकुर ਆਪੇ ਸੁਣਾ ਬੇਨੰਤੀ ਗੁਰ ਸਤ ਗੁਰ ਮੇਲ ਮਿਲਾਵਾ ਸਭ ਚੂਕਾਂ ਮਾਨ ਕੀ ਚਿੰਤੀ ਹਾਰੇ ਹਾਰੇ ਨਾਮ ਅਵਖਦ ਮੁਖ ਪਾਇਆ ਜਨ ਨਾਨਕ ਸੁਖ ਵਸੰਤੀ ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ ਆਪੇ ਸੋਣਾ ਬੇਨੰਤੀ ਸਤ ਗੁਰ ਮੇਲ ਮਿਲਾਵਾ ਸਭ ਚੁੱਕੇ ਮਨ ਕੀ ਚਿੰਤਿ ਹਾਰੇ ਹਾਰੇ ਨਾਮ ਅਵਖਦ ਮੁਖ ਪਾਇਆ ਜਨ ਨਾਨਕ ਸੁਖ ਵਸੰਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਪੰਜਵਾ ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮਨ ਜਾਣਾ ਧਰਮਨ ਜਾਣਾ ਲੋਭੀ ਮਾਇਆ ਧਾਰੀ ਨਾਮ ਪਰਿਉ ਭਗਤ ਗੋਵਿੰਦ ਕਾ ਇਹ ਰਖੋ ਅੱਜ ਤੇ ਤੁਹਾਰੀ